ਦੇਖ ਰਹੇ ਸਾਰੇ ਯਾਰਾਂ ਦੋਸਤਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਅੱਜ ਦਾ ਜੋ ਸਫ਼ਰ ਹੈ, ਉਹ ਮਾਤਾ ਜਵਾਲਾ ਜੀ ਤੋਂ ਲੈ ਕੇ ਮਾਤਾ ਕਾਂਗੜਾ ਦੇਵੀ, ਮਾਤਾ ਚਾਮੁੰਡਾ ਜੀ ਤੇ ਸ਼ਿਵ ਦਾ ਮੰਦਿਰ ਹੈਗਾ ਇੱਕ, ਬੈਜਨਾਥ ਮੰਦਿਰ ਤੇ ਧਰਮਸ਼ਾਲਾ ਤੇ ਉਸ ਤੋਂ ਬਾਅਦ ਮੰਡੀ। ਮੰਡੀ ਹੋ ਸਕਦਾ ਵੀ ਅੱਜ ਦੀ ਰਾਤ ਉੱਥੇ ਕੱਟਣੀ ਪਵੇ। ਉਸ ਤੋਂ ਬਾਅਦ ਮਨੀਕਰਨ ਸਾਹਿਬ ਕਸੌਲ ਹੁੰਦੇ ਹੋਏ। ਤੇ ਟਾਈਮ ਹੋ ਗਿਆ 10 ਵੱਜ ਕੇ 17 ਮਿੰਟ ਤੇ ਹੁਣ ਲੈਣੇ ਮਾਤਾ ਤੋਂ ਰਵਾਨਗੀ ਤੇ ਚੱਲ ਪਾਉਣੇ ਮਾਤਾ ਕਾਂਗੜਾ ਦੇਵੀ ਮੰਦਿਰ। ਹਾਂਜੀ, ਸਵੇਰੇ ਸਵੇਰੇ ਮਿਲਿਆ ਚਾਹ ਦਾ ਲੰਗਰ।
ਪਾਉਣੀ ਕਾਹਤੇ ਆ?
ਚਾਹ ਚੂਹ ਪੀ ਕੇ ਬਣ ਗਏ ਸਰੀਰ ਤੇ ਇੱਧਰ ਬੈਗਾਂ ਨਾਲ ਜੂਝ ਰਹੇ ਨੌਜਵਾਨ। ਵਾਰ-ਵਾਰ ਹੀ ਖੁੱਲ੍ਹੇ ਜਾਂਦੇ ਬੈਗ ਜੇ।
ਮੈਂ ਤਾਂ ਵੀਡੀਓ ਬਾਅਦ ਚ ਲਾਈ ਆ।
500।
ਰਸਤੇ ਦੇ ਵਿੱਚ ਜਾਂਦਿਆਂ ਜਾਂਦਿਆਂ ਇੱਕ ਝਾਤ ਵਿਊ ਵੱਲ ਗੱਲ ਕਰੀਏ ਤਾਂ ਬਹੁਤ ਸੋਹਣੇ ਵਿਊ ਹੈ। ਮੌਸਮ ਵੀ ਠੀਕ ਹੈ, ਕੋਈ ਇੰਨੀ ਜ਼ਿਆਦਾ ਗਰਮੀ ਹੈ ਨਹੀਂ ਗੀ, ਠੰਡਾ ਹੀ ਹੈ ਮੌਸਮ ਵੀ। ਤੇ ਸੜਕਾਂ ਵੀ ਬਹੁਤ ਸੋਹਣੀਆਂ ਬਣਾਈਆਂ ਹੋਈਆਂ ਫਿਲਹਾਲ ਇਹਨਾਂ ਨੇ। ਪਹਿਲਾਂ ਨਾਲੋਂ ਬਹੁਤ ਜ਼ਿਆਦਾ ਸੁਧਾਰ ਹੋਇਆ ਸੜਕਾਂ 'ਚ, ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਕੁਦਰਤੀ ਨਜ਼ਾਰਾ ਜੋ ਆਪਣੇ ਸਾਹਮਣੇ ਹੈ, ਬਹੁਤ ਸੋਹਣਾ ਲੱਗ ਰਿਹਾ। ਸਕਦੇ ਹੋ ਕਿ ਜਾਲ ਪਾ ਪਾ ਕੇ ਢਕੇ ਹੋਏ ਪਹਾੜ, ਤੇ ਇਹਦਾ ਕੰਮ ਵੀ ਹਲੇ ਚੱਲ ਰਿਹਾ ਫਿਲਹਾਲ। ਇਹ ਜਾਲ ਇਸ ਲਈ ਪਾਇਆ ਜਾਂਦਾ ਕਿ ਕੱਲ੍ਹ ਨੂੰ ਮੰਨ ਲਓ ਕੋਈ ਮੀਂਹ ਵਗੈਰਾ ਪੈਂਦਾ ਹੈ ਤਾਂ ਪਹਾੜੀਆਂ ਖਿਸਕਣ ਨਾ ਨੀਚੇ, ਤੇ ਲੈਂਡਸਲਾਈਡਿੰਗ ਹੋਣ ਦਾ ਵੀ ਡਰ ਰਹਿੰਦਾ ਇਹਦੇ ਨਾਲ। ਇਸੇ ਕਰਕੇ ਉੱਪਰ ਜਾਲ ਪਾ ਰਹੇ ਹੈ। ਇਹ ਤੁਹਾਨੂੰ ਕਾਫੀ ਪਹਾੜੀਆਂ ਤੇ ਪਾਇਆ ਹੋਇਆ ਮਿਲ ਜੂਗਾ। ਬਹੁਤ ਡਿਵੈਲਪਮੈਂਟ ਹੋ ਰਹੀ ਹੈ ਪਹਿਲਾਂ ਨਾਲੋਂ। ਇਹਦੇ ਨਾਲ ਕੋਈ ਡਰ ਨਹੀਂ ਰਹਿੰਦਾ, ਪਹਾੜੀ ਸੜਕ ਤੇ ਨਹੀਂ ਡਿੱਗਦੀ ਇਹਦੇ ਨਾਲ। ਜੀ, ਜਦੋਂ ਜਵਾਲਾ ਜੀ ਤੋਂ ਕਾਂਗੜਾ ਤੇ ਚਾਮੁੰਡਾ ਨੂੰ ਜਾਂਦੇ ਨਾ, ਤਾਂ ਬਾਈਪਾਸ ਤੇ ਚੜ੍ਹਦੇ ਹੀ ਥੋੜ੍ਹੀ ਦੂਰ ਜਾ ਕੇ ਅੱਗੇ ਨਾ ਟਨਲ ਬਣੀ ਹੋਈ ਹੈ, ਜਿਸ ਦਾ ਕਿ ਹਾਲੇ ਕੰਮ ਚੱਲ ਰਿਹਾ ਹੈ। ਆਉਣ ਵਾਲੇ ਟਾਈਮ ਦੇ ਵਿੱਚ ਕਾਫੀ ਸੁਧਾਰ ਹੋਇਆ ਵੈਸੇ ਵੀ ਸੜਕਾਂ ਦਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਜ਼ਿਆਦਾ ਸੌਖਾ ਹੋ ਜਾਣਾ ਆਪਾਂ ਨੂੰ ਅੱਗੇ ਜਾਣਾ। ਇਹ ਪਹਿਲੀ ਟਨਲ ਹੈ ਜਿਹਦਾ ਕੰਮ ਹਾਲੇ ਚੱਲ ਰਿਹਾ ਹੈ। ਆਪਾਂ ਆ ਗਏ ਮਾਤਾ ਕਾਂਗੜਾ ਦੇਵੀ ਮੰਦਿਰ। ਜੈ ਮਾਤਾ ਦੀ, ਜੈ ਮਾਤਾ ਦੀ। ਕੇ ਪ੍ਰਸ਼ਾਦ ਤੇ ਹੁਣ ਮੈਂ ਤੇ ਗੁਰਪ੍ਰੀਤ ਚੱਲੇ ਹਾਂ ਮੰਦਿਰ ਵੱਲ। ਫਿਰ ਤੁਹਾਨੂੰ ਦਿਖਾਣੇ ਅੱਗੇ ਮਾਤਾ ਰਾਣੀ ਦਾ ਭਵਨ, ਮਾਤਾ ਰਾਣੀ ਦਾ ਸੋਹਣਾ ਭਵਨ। ਤੇ ਚੱਲਦੇ ਹਾਂ ਅੰਦਰ, ਫਿਰ ਤੁਹਾਨੂੰ ਕਰਾਉਣੇ ਮਾਤਾ ਰਾਣੀ ਦੇ ਦਰਸ਼ਨ। ਜੇ ਮਾਤਾ ਰਾਣੀ ਦੇ ਦਰਸ਼ਨਾਂ ਦੀ ਗੱਲ ਕਰੀਏ ਤੇ ਦਰਸ਼ਨ ਅੱਜ ਵੀ ਲੇਟ ਹੀ ਹੋਣ ਵਾਲੇ ਆਪਾਂ ਨੂੰ, ਕਿਉਂਕਿ ਤੁਸੀਂ ਆਪ ਹੀ ਦੇਖ ਸਕਦੇ ਹੋ ਭੀੜ ਕਿੰਨੀ ਹੋਈ ਹੋਈ ਹੈ। ਕਾਫੀ ਲੰਬੀ ਲਾਈਨ ਲੱਗੀ ਹੋਈ ਹੈ। ਚਲੋ ਕਰਦੇ ਹਾਂ ਦਰਸ਼ਨ, ਆਜੋ।
ਇੱਥੇ ਸੰਗਤ ਸਿੱਕੇ ਚਿਪਕਾ ਚਿਪਕਾ ਦੇਖਦੀ ਹੈ ਵੀ ਮੇਰੇ ਭਾਗ ਚੰਗੇ ਆ ਕਿ ਕਿਵੇਂ। ਸੰਗਤੋ, ਹੁਣੇ ਤੁਸੀਂ ਮਾਤਾ ਰਾਣੀ ਦੇ ਦਰਸ਼ਨ ਕੀਤੇ ਤੇ ਆਹ ਮੰਦਿਰ ਦਾ ਵਿਊ ਹੈ। ਬਹੁਤ ਸੋਹਣਾ ਖੁੱਲ੍ਹਾ ਡੁੱਲ੍ਹਾ ਮੰਦਿਰ ਬਣਾਇਆ ਹੋਇਆ ਹੈ। ਮਾਤਾ ਕਾਂਗੜਾ ਦੇਵੀ, ਜੈ ਮਾਤਾ ਦੀ। ਮਾਤਾ ਕਾਂਗੜਾ ਦੇਵੀ ਮੰਦਿਰ ਦੇ ਬਾਹਰ ਬਾਜ਼ਾਰ। ਜੀ, ਆਪਾਂ ਪਹੁੰਚ ਚੁੱਕੇ ਹਾਂ ਮਾਤਾ ਚਾਮੁੰਡਾ ਦੇਵੀ ਮੰਦਿਰ। ਚਾਮੁੰਡਾ ਦੇਵੀ ਮੰਦਿਰ, ਜੋ ਕਿ ਮਾਤਾ ਜਵਾਲਾ ਜੀ ਮੰਦਿਰ ਤੋਂ 25-26 ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਆਓ ਸੰਗਤੋ, ਤੁਹਾਨੂੰ ਵੀ ਕਰਾਉਣੇ ਆ ਦਰਸ਼ਨ। ਮਾਤਾ ਦੇ ਭਵਨ ਦੀ ਕੀਤੀ ਹੋਈ ਸੋਹਣੀ ਜਿਹੀ ਸਜਾਵਟ ਤੇ ਮੰਦਿਰ ਵੀ ਬਹੁਤ ਸੋਹਣਾ ਬਣਾਇਆ ਹੋਇਆ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਅੰਦਰ। ਜੈ ਮਾਤਾ ਦੀ।
ਜੈ ਮਾਤਾ ਦੀ, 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 ਜੈ ਮਾਤਾ ਦੀ।
ਸੰਗਤੇ, ਮਾਤਾ ਦੇ ਮੰਦਿਰ ਦਾ ਕੰਮ ਚੱਲਦਾ ਹੋਣ ਕਰਕੇ ਨਾ ਉਹਨਾਂ ਨੇ ਮਾਤਾ ਦੇਵੀ ਦੇ ਜੋ ਦਰਸ਼ਨ ਸੀ ਉਹ ਸਿਰਫ ਬਾਹਰੋਂ ਬਾਹਰ ਹੀ ਕਰ ਦਿੱਤੇ ਆ ਤੇ ਅੰਦਰ ਕਿਸੇ ਨੂੰ ਐਂਟਰ ਨਹੀਂ ਹੋਣ ਦਿੱਤਾ। ਤੇ ਹੁਣ ਲੈ ਚੱਲਦੇ ਹਾਂ ਤੁਹਾਨੂੰ ਦੂਸਰੇ ਮੰਦਿਰਾਂ ਵੱਲ। ਜੈ ਸ਼੍ਰੀ ਹਨੂਮਾਨ। ਹਾਂਜੀ ਸੰਗਤੇ, ਮਾਤਾ ਦੇ ਮੰਦਿਰ ਦੇ ਅੰਦਰ ਹੀ ਇੱਕ ਵਾਟਰ ਪਾਰਕ ਬਣਿਆ ਹੋਇਆ।
ਭੋਲੇ ਮਹਾਰਾਜ। ਇਹ ਨੰਦੀਕੇਸ਼ਵਰ ਧਾਮ। ਹਾਂਜੀ ਸੰਗਤੇ, ਜਿਵੇਂ ਤੁਹਾਨੂੰ ਦੱਸਿਆ ਸੀ ਸਵੇਰੇ ਵੀ ਆਪਾਂ ਮਾਤਾ ਜਵਾਲਾ ਜੀ ਤੋਂ ਮਾਤਾ ਕਾਂਗੜਾ ਦੇਵੀ ਤੇ ਮਾਤਾ ਚਾਮੁੰਡਾ ਦੇਵੀ ਹੋ ਕੇ ਮੰਡੀ ਵੱਲ ਜਾਵਾਂਗੇ, ਪਰ ਉਹ ਨਹੀਂ ਹੋ ਸਕਿਆ, ਕਿਉਂਕਿ ਮਾਤਾ ਕਾਂਗੜਾ ਜਦੋਂ ਆਏ ਉੱਥੇ ਵੀ ਸਾਨੂੰ ਘੰਟਾ ਡੇਢ ਘੰਟਾ ਲਾਈਨ 'ਚ ਲੱਗਣਾ ਪਿਆ ਤੇ ਮੱਥਾ ਟੇਕਿਆ ਉਸ ਤੋਂ ਬਾਅਦ। ਫਿਰ ਉਸ ਤੋਂ ਬਾਅਦ ਅਸੀਂ ਮਾਤਾ ਜਵਾਲਾ ਜੀ, ਮਾਤਾ ਚਾਮੁੰਡਾ ਜੀ ਆਏ ਤੇ ਉੱਥੇ ਵੀ ਟਾਈਮ ਲੱਗਿਆ ਸਾਨੂੰ, 6 ਵੱਜ ਗਏ ਸੀ ਤੇ ਰਸਤੇ 'ਚ ਮੀਂਹ ਸੀਗਾ, ਉਸ ਕਰਕੇ ਰੁਕਣਾ ਵੀ ਪਿਆ ਸਾਨੂੰ। ਤੇ ਅੱਜ ਮੰਡੀ ਨਹੀਂ ਜਾ ਹੋਇਆ, ਇਸ ਕਰਕੇ ਅੱਜ ਦੀ ਰਾਤ ਹੈ ਜਿਹੜੀ ਉਹ ਮਾਤਾ ਚਾਮੁੰਡਾ ਜੀ ਕੱਟਾਂਗੇ। ਤੇ ਕਿਉਂਕਿ ਸਾਨੂੰ ਰੂਮ ਵਗੈਰਾ ਲੱਭਣ 'ਚ ਵੀ ਕਾਫੀ ਟਾਈਮ ਲੱਗ ਗਿਆ ਸੀ ਇੱਥੇ,
200 ਰੁਪਿਆ।
ਤੇ ਜਿਹਦੇ ਕਰਕੇ ਉੱਧਰ ਜਾ ਨਹੀਂ ਹੋਇਆ। ਸਵੇਰੇ ਹੁਣ ਮੰਡੀ ਹੁੰਦੇ ਹੋਏ ਸਿੱਧਾ ਮਣੀਕਰਨ ਸਾਹਿਬ ਹੀ ਜਾਵਾਂਗੇ ਤੇ ਬਣੇ ਰਹੋ ਵਲੌਗ ਦੇ ਨਾਲ। ਸਵੇਰੇ ਜੋ ਵੀ ਸਵੇਰ ਦੀ ਕੋਈ ਅਪਡੇਟ ਹੋਊਗੀ, ਉਹ ਤੁਹਾਨੂੰ ਸਵੇਰੇ ਦੱਸ ਦੇਵਾਂਗੇ। ਤੇ ਅੱਜ ਦਾ ਫਿਲਹਾਲ ਦਾ ਸਫ਼ਰ ਇੱਥੋਂ ਤੱਕ ਦਾ ਹੀ ਸੀ, ਇੱਥੇ ਹੀ ਰੁਕਾਂਗੇ ਅੱਜ ਰਾਤ। ਬਾਕੀ ਕਰਦੇ ਹਾਂ ਗੱਲਬਾਤ ਅੱਗੇ। ਹਾਂਜੀ, ਰੂਮ ਚੋਂ ਨਿਕਲੇ ਸੀ ਖਾਣਾ ਖਾਣ ਲਈ ਤੇ ਰਸਤੇ ਜਾਂਦਿਆਂ ਨੂੰ ਮੁਕਤਸਰ ਵਾਲਿਆਂ ਦਾ ਲੰਗਰ ਲੱਗਿਆ ਹੋਇਆ ਸੀ ਤੇ ਅੱਜ ਦਾ ਖਾਣਾ ਉੱਥੇ ਹੀ ਖਾਧਾ ਅਸੀਂ। ਤੇ ਸੇਵਾਦਾਰ ਬਹੁਤ ਸੇਵਾ ਕਰ ਰਹੇ ਵਿਚਾਰੇ ਸਾਰੇ ਲੰਗਰਾਂ 'ਚ ਹੀ। ਤੇ ਆਹ ਦਿਨਾਂ 'ਚ ਆ ਕੇ ਸਾਉਣ ਦੇ ਮੇਲੇ 'ਚ ਤਾਂ ਬਹੁਤ ਸਾਰੇ ਲੰਗਰ ਲੱਗੇ ਹੁੰਦੇ ਨੇ, ਕੋਈ ਵੀ ਖਾਣ ਪੀਣ ਦੀ ਪ੍ਰੋਬਲਮ ਨਹੀਂ ਆਉਂਦੀ। ਜੇ ਕੋਈ ਭਗਤ ਮੱਥਾ ਟੇਕਣ ਆਉਂਦਾ ਹੈ ਜਾਂ ਇੱਧਰ ਘੁੰਮਣ ਵੀ ਆਉਂਦਾ ਤਾਂ ਖਾਣ ਪੀਣ ਦਾ ਕੋਈ ਹੈ ਨਹੀਂ ਚੱਕਰ, ਇੱਧਰ ਬੰਦਾ ਆ ਜਾ ਸਕਦਾ।
100 ਰੁਪਿਆ।
ਹਾਂਜੀ ਸੰਗਤੇ, ਲੰਗਰ ਪਾਣੀ ਛਕ ਕੇ ਤੇ ਤੁਰਦੇ ਫਿਰਦੇ ਅਸੀਂ ਫਿਰ ਆ ਗਏ ਮਾਤਾ ਦੇ ਭਵਨ ਵੱਲ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਸ਼ਿੰਗਾਰਿਆ ਹੋਇਆ ਮੰਦਿਰ ਨੂੰ, ਬਹੁਤ ਸੋਹਣਾ ਲੱਗ ਰਿਹਾ ਮੰਦਿਰ। ਬਹੁਤ ਸੋਹਣੀ ਸਜਾਵਟ ਕੀਤੀ ਹੋਈ ਹੈ ਮੰਦਿਰ ਦੀ। ਮੰਦਿਰ ਦੀ ਇੰਨੀ ਸੋਹਣੀ ਸਜਾਵਟ ਦੇਖ ਕੇ ਵਾਕਈ ਰੂਹ ਖੁਸ਼ ਹੋ ਜਾਂਦੀ ਹੈ। ਕੈਮਰੇ 'ਚ ਉਹ ਚੀਜ਼ਾਂ ਨਹੀਂ ਕੈਦ ਹੋ ਸਕਦੀਆਂ ਜਿਹੜੀਆਂ ਕਿ ਆਪਾਂ ਅੱਖੀਂ ਦੇਖਦੇ ਹਾਂ। ਫਿਰ ਵੀ ਕੋਸ਼ਿਸ਼ ਕੀਤੀ ਹੈ ਕਿ ਤੁਹਾਡੇ ਤੱਕ ਇਹ ਵੀਡੀਓ ਪਹੁੰਚ ਸਕੇ। ਬਣੇ ਰਹੋ ਵਲੌਗ ਦੇ ਨਾਲ। ਵੀਡੀਓ ਦੇਖਣ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਦਾ ਸਫ਼ਰ ਇੱਥੇ ਹੀ ਖਤਮ ਕਰਦੇ ਹਾਂ ਤੇ ਕੱਲ੍ਹ ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਨਾਲ। ਧੰਨਵਾਦ।